ਦੇਖਣ ਜਾਂਦੇ ਨਾ, ਜਿਹੜਾ ਢਾਈ ਸੌ ਰੁਪਏ ਖਰਚਦਾ ਬੰਦਾ, ਸੋ ਉਹਦੇ ਉਹਦੇ ਜੇਬ 'ਚ ਜੇ ਢਾਈ ਸੌ ਨਿਕਲ ਰਿਹਾ ਤਾਂ ਯਾਰ ਤੁਸੀਂ ਉਹਦੇ ਨਾਲ ਵਫਾ ਕਰੋ। ਸੋ ਉਹਦੇ ਲਈ ਮੇਰੀ ਮੈਂ ਬਹੁਤ ਇਮਾਨਦਾਰੀ ਕੋਸ਼ਿਸ਼ ਕਰਦਾ। ਮੈਂ ਮੈਂ ਆਪਦੀ ਮੰਮੀ ਦੇ ਨਾਲ ਮੈਮਰੀਜ਼ ਬਣਾ ਰਿਹਾ, ਮੈਂ ਆਪਦੀ ਮੰਮੀ ਨੂੰ ਉਹ ਜੋ ਮੈਂ ਕਰ ਸਕਦਾ, ਜਿੰਨੇ ਕੁ ਜੋਗਾ ਹੈਗਾ ਉਹ ਕਰ ਰਿਹਾ। ਸੋ ਉਹ ਉਹ ਬਿਆਨ ਨਹੀਂ ਕੀਤਾ। ਮੈਂ ਨਾ ਪਰਮਾਤਮਾ ਤੇ ਬੜਾ ਵਿਸ਼ਵਾਸ ਰੱਖਦਾ। ਮੈਂ ਬੋਲਣ ਲੱਗਾ ਇਹ ਨਹੀਂ ਸੋਚਦਾ ਕਿ ਇਹਦੇ ਨਾਲ ਕਿਸੇ ਇਹਦੇ ਨਾਲ ਮੇਰਾ ਕੋਈ ਨੁਕਸਾਨ ਹੋ ਰਿਹਾ। ਮੈਂ ਇਹਦੇ ਨਾਲ ਇਹ ਸੋ ਇਹ ਜ਼ਰੂਰ ਸੋਚਦਾ ਕਿ ਮੇਰੇ ਕੰਮ ਕਰਨ ਦੇ ਨਾਲ ਜਾਂ ਮੈਂ ਕਿਸੇ ਦਾ ਨੁਕਸਾਨ ਕੀਤਾ, ਮੈਂ ਕਿਸੇ ਨੂੰ ਝੂਠ ਬੋਲਿਆ। ਜੇ ਦੋਵੇਂ ਗੱਲਾਂ 'ਚੋਂ ਕੋਈ ਗੱਲ ਸੱਚ ਨਹੀਂ, ਜੇ ਮੈਂ ਕਿਸੇ ਦਾ ਨੁਕਸਾਨ ਨਹੀਂ ਕਰ ਰਿਹਾ, ਜੇ ਮੈਂ ਝੂਠ ਨਹੀਂ ਬੋਲ ਰਿਹਾ, ਤਾਂ ਫਿਰ ਮੈਂ ਬਸ ਪਰਮਾਤਮਾ ਦੇ ਅੱਗੇ ਹਾਜ਼ਰ ਨਾਜ਼ਰ ਰੱਖ ਕੇ ਗੱਲ ਕਹਿਣਾ ਹਮੇਸ਼ਾ ਜ਼ਿੰਦਗੀ 'ਚ। ਤੇ ਇੱਦਾਂ ਹੀ ਜਦੋਂ ਫਿਲਮ ਦਾ ਕੰਮ ਚੱਲਦਾ ਨਾ ਭਾਜੀ, ਉਦੋਂ ਮੈਂ ਮੇਰੇ ਕੋਲੋਂ ਕੁਛ ਖਾਧਾ ਪੀਤਾ ਘੱਟ ਜਾਂਦਾ, ਧਿਆਨ ਨਹੀਂ ਹੁੰਦਾ। ਸੋ ਆਪਾਂ ਆਪਣੀ ਕੋਸ਼ਿਸ਼ ਹੁੰਦੀ ਆ ਆਪਾਂ ਉਹਦੇ 'ਚ ਦਸ ਹਜ਼ਾਰ ਪਰਸੈਂਟ ਦਈਏ ਕਿ ਇੰਨੀ ਜਾਨ ਲਾ ਦਿਓ ਕਿ ਯਾਰ ਮਜ਼ਾ ਆ ਜਾਏ ਦੇਖਣ ਵਾਲੇ ਨੂੰ ਵੀ, ਕੰਮ ਕਰ ਕਰਨ 'ਚ ਵੀ, ਤੇ ਪਰਮਾਤਮਾ ਮਜਬੂਰ ਹੋ ਜਾਏ ਤੁਹਾਨੂੰ ਦੇਣ 'ਚ।
ਜੀ।
ਜੇ ਤਾਂ ਤੁਸੀਂ ਪਰਮਾਤਮਾ ਨੂੰ ਪਿਓ ਮੰਨਦੇ ਹੋ ਤਾਂ ਤੁਸੀਂ ਪਿਓ ਤੋਂ ਮੰਗਣ ਤੋਂ ਸੰਗ ਨਹੀਂ ਕਰਦੇ। ਜੇ ਤੁਸੀਂ ਪਰਮਾਤਮਾ ਨੂੰ ਐ ਮੰਨਦੇ ਹੋ ਕਿ ਬਾਹਰ ਆ ਕਿਤੇ ਪਰਮਾਤਮਾ, ਤੇ ਫਿਰ ਉਹ ਤੁਹਾਨੂੰ ਦੱਸਿਆ ਸਹੀ ਨਹੀਂ ਗਿਆ, ਪਰਮਾਤਮਾ ਤੁਹਾਡੇ ਅੰਦਰ ਹੀ ਆ।
ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡੇ ਸਾਡੇ ਚੈਨਲ ਦੇ ਉੱਪਰ। ਆਲਵੇਜ਼ ਜਦੋਂ ਨਾ ਪੰਜਾਬੀ ਫਿਲਮਾਂ ਦੀ ਗੱਲ ਕੀਤੀ ਜਾਂਦੀ ਸੀ ਤਾਂ ਇੱਕ ਵਰਡ ਆਲਵੇਜ਼ ਯੂਜ਼ ਕੀਤਾ ਜਾਂਦਾ ਸੀ ਵੀ ਯਾਰ ਕੰਟੈਂਟ ਨਹੀਂ ਹੈ ਫਿਲਮਾਂ ਦੇ ਵਿੱਚ, ਕੰਟੈਂਟ ਨਹੀਂ ਹੈ। ਪਰ ਜਦੋਂ ਦਾ ਇਹ ਬੰਦਾ ਇੰਡਸਟਰੀ ਵਿੱਚ ਆਇਆ, ਮੈਨੂੰ ਲੱਗਦਾ ਵੀ ਸਭ ਤੋਂ ਪ੍ਰਾਇੋਰਟੀ ਤੇ ਇਸ ਇਨਸਾਨ ਨੇ ਕੰਟੈਂਟ ਨੂੰ ਹੀ ਰੱਖਿਆ ਹੈ। ਮੈਂ ਗੱਲ ਕਰ ਰਿਹਾ ਸਾਡਾ ਵੱਡਾ ਬਾਈ Jay Randhawa. ਬਾਈ ਕੀ ਹਾਲ ਚਾਲ ਹੈ?
Thank you, thank you ਬਾਈ। ਵੱਡਾ ਨਹੀਂ ਛੋਟਾ ਹੀ ਲੱਗੇ, ਚੱਲੋ ਤੁਸੀਂ, ਕੋਈ ਚੱਕਰ ਨਹੀਂ।
ਚਲੋ ਕੋਈ ਨਹੀਂ, ਜਦੋਂ ਰੱਖ ਲਾ।
Thank you, ਤੁਸੀਂ ਬਹੁਤ ਰਿਸਪੈਕਟ ਦਿੱਤੀ ਆ ਐਂਡ I appreciate.
ਵੈਸੇ ਮੇਰਾ ਇਹ ਠੀਕ ਲੱਗੀ ਭੂਮਿਕਾ ਜਿਹੜੀ ਮੈਂ ਸਟਾਰਟ ਕੀਤੀ ਵੀ ਇਹ ਮੈਨੂੰ ਲੱਗਦਾ ਜਦੋਂ ਕੋਈ ਵੀ ਸਕ੍ਰਿਪਟ ਫਾਈਨਲ ਕਰਦੇ ਜਾਂ ਤੁਸੀਂ ਫਿਲਮ ਕਰਦੇ, ਜਿੱਦਾਂ ਅੱਜ ਹੁਣ ਆਪਾਂ ਜੇ ਜੱਟ ਵਿਗੜਿਆ ਦਾ ਵੀ ਟ੍ਰੇਲਰ ਵੀ ਦੇਖਿਆ, ਇਹਦੇ ਵਿੱਚ ਵੀ ਕੰਟੈਂਟ ਆ ਵੀ ਲੋਕੀ ਇਹ ਨਹੀਂ ਕਹਿਣਗੇ ਵੀ ਯਾਰ ਕੀ ਬਣਾਤਾ, ਨਾ ਕੋਈ ਸਿਰ ਨਾ ਪੈਰ।
ਹਾਂਜੀ ਹਾਂਜੀ ਨਹੀਂ ਨਹੀਂ, ਕੋਸ਼ਿਸ਼ ਇਹ ਹੁੰਦੀ ਭਾਜੀ, ਫਿਲਮ ਜਦੋਂ ਲੋਕ ਦੇਖਣ ਜਾਂਦੇ ਨਾ, ਜਿਹੜਾ ਢਾਈ ਸੌ ਰੁਪਇਆ ਖਰਚਦਾ ਬੰਦਾ, ਸੋ ਉਹਦੇ ਉਹਦੇ ਜੇਬ 'ਚ ਜੇ ਢਾਈ ਸੌ ਨਿਕਲ ਰਿਹਾ ਤਾਂ ਯਾਰ ਤੁਸੀਂ ਉਹਦੇ ਨਾਲ ਵਫਾ ਕਰੋ। ਸੋ ਉਹਦੇ ਲਈ ਮੇਰੀ ਮੈਂ ਬਹੁਤ ਇਮਾਨਦਾਰੀ ਕੋਸ਼ਿਸ਼ ਕਰਦਾ ਕਿ ਰਵਾਂ ਤੇ ਮੈਂ ਉਹਨਾਂ ਨੂੰ ਉਹ ਸਵਾਦ, ਉਹਨਾਂ ਨੂੰ ਐਂਟਰਟੇਨ ਕਰਾਂ।
ਇਹ ਮੈਨੂੰ ਲੱਗਦਾ ਜਿੱਦਾਂ ਪਹਿਲਾਂ ਨਾ ਐਂਕਰਿੰਗ ਦੇ ਫੀਲਡ ਵਿੱਚ ਵੀ ਸੀਗੇ ਤੁਸੀਂ, ਮੈਨੂੰ ਲੱਗਦਾ ਜਿੱਦਾਂ ਨਾ ਵੀ ਇੰਨੀਆਂ ਸਾਰੀਆਂ ਫਿਲਮਾਂ ਦੇਖੀਆਂ, ਫਿਰ ਉਹ ਚੀਜ਼ਾਂ ਵੀ ਦਿਮਾਗ 'ਚ ਰਹਿੰਦੀਆਂ ਹੋਊਗੀਆਂ ਵੀ ਆਹ ਫਿਲਮਾਂ 'ਚ ਆਹ ਕਮੀ ਸੀ, ਬੇਸ਼ੱਕ ਅਸੀਂ ਪ੍ਰਮੋਸ਼ਨ ਕਰਦੇ ਸੀ, ਵੀ ਇਹ ਚੀਜ਼ਾਂ ਦੇ ਨਾਲ ਹੁਣ ਕੰਟੈਂਟ ਪਰੋਸਿਆ ਜਾਵੇ ਆਡੀਅੰਸ ਨੂੰ।
ਹਾਂਜੀ ਜੀ ਜੀ। ਭਾਜੀ ਮੇਨ ਕੰਟੈਂਟ ਹੀ ਆ, ਹਨਾ। ਕੋਈ ਹੀਰੋ, ਕੋਈ ਹੀਰੋਇਨ, ਕੋਈ ਸਿੰਗਰ, ਕੋਈ ਪ੍ਰੋਡਕਸ਼ਨ ਹਾਊਸ ਨਹੀਂ ਵੱਡਾ ਜਿਹਦੇ ਕੋਲ ਕੰਟੈਂਟ ਨਹੀਂ ਹੈਗਾ। ਜੇ ਕੰਟੈਂਟ ਆ ਤਾਂ ਫਿਰ ਸਾਰੀਆਂ ਚੀਜ਼ਾਂ।
ਹੂੰ ਬਿਲਕੁਲ ਬਿਲਕੁਲ
ਸੋ ਇਹਦੀ ਪ੍ਰਾਇੋਰਟੀ, ਮੈਂ ਗਿਆਰਾਂ ਮਹੀਨੇ ਬਾਅਦ ਫਿਲਮ ਲੈ ਕੇ ਆ ਰਿਹਾ ਭਾਜੀ।
ਬਿਲਕੁਲ ਜੀ
ਮੈਡਲ ਪਿਛਲੇ ਸਾਲ ਜੂਨ 'ਚ ਆਈ ਸੀ, ਇਸ ਵਾਰੀ ਮਈ 'ਚ ਆ ਰਹੀ ਹੈ। ਸੋ ਅਸੀਂ ਬੜੀ ਕੋਸ਼ਿਸ਼ ਕੀਤੀ ਹੈ ਕਿ ਫਿਲਮ ਦੇ ਵਿੱਚ ਹਰ ਉਹ ਚੀਜ਼ ਪਾਈ ਜਾਈਏ ਜਿਹੜੀ ਪਾਈ ਜਾਵੇ ਜਿਹਦੇ ਨਾਲ ਫੈਮਿਲੀ 'ਚ ਬੈਠਾ ਹਰ ਬੰਦਾ ਫਿਲਮ ਦੇਖ ਸਕੇ, ਤੇ ਤੁਸੀਂ ਜਦੋਂ ਥੀਏਟਰ 'ਚ ਜਾਓ ਤੇ ਤੁਸੀਂ ਆਪਦੀ ਮੰਮੀ ਨੂੰ ਨਾਲ ਲੈ ਕੇ ਜਾਓ, ਤੁਹਾਨੂੰ ਵਧੀਆ ਲੱਗੂਗਾ।
ਬਿਲਕੁਲ।
ਮੰਮੀ ਵਾਲੀ ਗੱਲ ਤੋਂ ਮੈਨੂੰ ਯਾਦ ਆਇਆ, ਤੁਸੀਂ ਚਾਹ ਕੌਫੀ ਜੋ ਵੀ ਦੇ ਕੇ ਇੰਜੋਏ ਨਾ, ਦੋ ਬੜੇ ਪ੍ਰੀਸ਼ੀਅਸ ਮੂਮੈਂਟਸ ਆਪਣੀ ਮੰਮਾ ਦੇ ਨਾਲ ਤੁਸੀਂ ਸ਼ੇਅਰ ਕੀਤੇ ਸੋਸ਼ਲ ਮੀਡੀਆ ਦੇ ਉੱਪਰ।
ਹਾਂਜੀ ਹਾਂਜੀ ਹਾਂਜੀ
ਵੈਸੇ ਤਾਂ ਦੇਖੋ ਉਹਨਾਂ ਦਾ ਮੁੰਡਾ ਇੰਨਾ ਸੋਹਣਾ ਕੰਮ ਕਰਦਾ, ਹਰ ਇੱਕ ਦਿਨ ਉਹਨਾਂ ਲਈ ਪ੍ਰੀਸ਼ੀਅਸ ਹੋਊਗਾ। ਇੱਕ ਜਿਹੜਾ ਅਵਾਰਡ ਮਿਲਿਆ ਤੁਸੀਂ ਉਹਦੀ ਫੋਟੋ ਪਾਈ ਸੀ, ਦੂਸਰਾ ਜਦੋਂ ਮੈਨੂੰ ਲੱਗਦਾ ਆਪਣਾ ਉਸ ਦਿਨ ਪੋਸਟਰ ਲਾਂਚ ਹੋਇਆ ਉਸ ਦਿਨ ਵੀ ਤੁਸੀਂ ਆਪਣੇ ਮੰਮਾ ਨੂੰ ਲੈ ਕੇ, ਮੈਨੂੰ ਲੱਗਦਾ ਇਹ ਚੀਜ਼ਾਂ ਐਕਸਪਲੇਨ ਵੀ ਨਹੀਂ ਕੀਤੀਆਂ ਜਾ ਸਕਦੀਆਂ ਨੇ, ਉਦੋਂ ਤੁਹਾਡਾ ਦਿਲ ਦਿਮਾਗ 'ਚ ਕੀ ਚੱਲਦਾ ਹੋਊ?
ਨਹੀਂ ਨਹੀਂ, ਹਾਂ ਇੱਦਾਂ ਨਹੀਂ। ਅੱਜ ਵੀ ਮੈਨੂੰ ਕਹਿੰਦੇ ਸੀ ਕਿ ਮੈਂ ਮੈਂ ਉਹਨਾਂ ਨੂੰ, ਮੇਰਾ ਦੋਸਤ ਕਹਿੰਦਾ ਆਪਾਂ ਮਾਤਾ ਨੂੰ ਲੈ ਕੇ ਚੱਲੀਏ ਨਾਲ, ਤੇ ਮੈਂ ਕਿਹਾ ਨਹੀਂ, ਉੱਥੇ ਬੜੇ ਬੰਦੇ ਹੋਣੇ ਆ ਤੇ ਐਵੇਂ ਮੇਰੇ ਮਾਤਾ ਯਾਰ ਆਪਾਂ ਮਤਲਬ ਇੱਦਾਂ ਉਹ ਇੰਨੇ ਲੋਕਾਂ 'ਚ ਇੱਦਾਂ ਖੁੱਲ੍ਹ ਕੇ ਜਿੱਤ ਨਹੀਂ ਉਹਨਾਂ ਕੋਲ ਹੋਇਆ ਜਾਂਦਾ ਨਾ, ਘਬਰਾ ਜਾਣਗੇ ਐਵੇਂ ਕਿ ਇੰਨੇ, ਮਤਲਬ ਮੈਂ ਉਹਨਾਂ ਨੂੰ ਇਸ ਸਿਚੁਏਸ਼ਨ 'ਚ ਨਹੀਂ ਪਾਉਣਾ ਚਾਹੁੰਦਾ।
ਹੂੰ ਹੂੰ ਜੀ ਬਿਲਕੁਲ।
ਪਰ ਉਹਨਾਂ ਨੂੰ ਵਧੀਆ ਲੱਗਦਾ, ਮੈਨੂੰ ਵਧੀਆ ਲੱਗਦਾ, ਉਹਨਾਂ ਨਾਲੋਂ ਜ਼ਿਆਦਾ ਮੈਨੂੰ ਵਧੀਆ ਲੱਗਦਾ ਕਿ ਯਾਰ ਮੈਂ ਮੈਂ ਆਪਦੀ ਮੰਮੀ ਦੇ ਨਾਲ ਮੈਮਰੀਜ਼ ਬਣਾ ਰਿਹਾ, ਮੈਂ ਆਪਦੀ ਮੰਮੀ ਨੂੰ ਉਹ ਜੋ ਮੈਂ ਕਰ ਸਕਦਾ, ਜਿੰਨੇ ਕੁ ਜੋਗਾ ਹੈਗਾ ਉਹ ਕਰ ਰਿਹਾ।
ਹੂੰ ਵਧੀਆ ਲੱਗਦਾ। ਹੂੰ
ਸੋ ਉਹ ਉਹ ਬਿਆਨ ਨਹੀਂ ਕੀਤੀ ਜਾ ਸਕਦੀ।
ਇਹ ਜਿੱਦਾਂ ਆਪਾਂ ਜਿਸ ਦਿਨ ਇਹਦੀ ਫਸਟ ਲੁੱਕ ਵੀ ਰਿਵੀਲ ਹੋਈ ਸੀਗੀ ਉਸ ਦਿਨ ਵੀ ਦੱਸਿਆ ਵੀ ਸਾਊਥ ਦੇ ਰਾਈਟਰ ਆ ਇਸ ਜਿਹਨਾਂ ਨੇ ਇਸ ਫਿਲਮ ਨੂੰ ਲਿਖਿਆ। ਮੈਨੂੰ ਲੱਗਦਾ ਵੀ ਜਦੋਂ ਤੁਸੀਂ ਉਹਨਾਂ ਦੀ ਸਕ੍ਰਿਪਟ ਲਈ ਹੋਊਗੀ ਫੇਰ ਉਦੋਂ ਦਿਮਾਗ ਦੇ ਵਿੱਚ ਆਇਆ ਇਹ ਵੀ ਆਇਆ ਹੋਊਗਾ ਵੀ ਜੇ ਹੁਣ ਆਪਾਂ ਸਕ੍ਰਿਪਟ ਉਹਦੀ ਲੈ ਲਈਏ ਤੇ ਉਸ ਲੈਵਲ ਦਾ ਵਰਕ ਵੀ ਕਰਨਾ ਪੈਣਾ, ਚਾਹੇ ਬੀਜੀਐਮ ਹੋਵੇ ਚਾਹੇ ਐਕਸ਼ਨ ਵੀ ਹੋਵੇ, ਟ੍ਰੇਲਰ ਵਿੱਚ ਤਾਂ ਕਾਮਯਾਬ ਹੋ ਗਏ, ਬਟ ਮੈਨੂੰ ਲੱਗਦਾ ਵੀ ਇਕੱਲੀ ਸਕ੍ਰਿਪਟ ਨਹੀਂ, ਉਸ ਚੀਜ਼ਾਂ ਦੀਆਂ ਲੇਆਊਟ ਵੀ Je Jatt Vigad Gya ਦੇ ਵਿੱਚ ਰੈਡੀ ਕਰਨੀਆਂ ਪਈਆਂ ਹੋਣੀਆਂ।
ਹੰਡਰਡ ਪਰਸੈਂਟ ਭਾਈ, ਕੋਈ ਵੀ ਕੰਮ ਆ ਨਾ, ਤੁਸੀਂ ਪੂਰੀ ਟੀਮ ਨਾਲ ਮਿਲ ਕੇ ਕੰਮ ਕਰ ਸਕਦੇ ਹੋ।
ਹੂੰ
ਜਦੋਂ ਭਾਜੀ ਨੇ ਲਿਖ ਕੇ ਦਿੱਤਾ, ਜਨਾਰਦਨ ਸਰ ਨੇ ਲਿਖ ਕੇ ਦਿੱਤੀ ਫਿਲਮ ਨੂੰ, ਫਿਰ ਉਸ ਤੋਂ ਬਾਅਦ ਅਮਰਜੀਤ ਸਰਾਉ ਭਾਈ ਨੇ ਸਕਰੀਨ ਪਲੇ ਤੇ ਡਾਇਲੋਗਸ ਲਿਖੇ ਨੇ, ਕਿਉਂਕਿ ਫਿਰ ਪੰਜਾਬ ਦਾ ਰੰਗ ਜਿਹੜਾ ਉਹ ਲੈ ਕੇ ਆਏ।
ਹੂੰ ਬਿਲਕੁਲ ਜੀ ਬਿਲਕੁਲ
ਫਿਰ ਮਨੀਸ਼ ਸਰ ਆਏ, ਮਨੀਸ਼ ਸਰ ਨੇ ਫਿਰ ਉਸ ਚੀਜ਼ ਨੂੰ ਹੋਰ ਵੱਡਾ ਦਿਖਾਉਣਾ ਸੀ ਵਿਜ਼ੂਅਲੀ, ਕਿਉਂਕਿ ਕਹਾਣੀ ਪੰਜ ਛੇ ਸੱਤ ਕਹਾਣੀਆਂ ਹੁੰਦੀਆਂ ਨੇ, ਪਲੋਟ ਹੁੰਦੇ ਨੇ, ਬਾਕੀ ਸਾਰੀਆਂ ਉਹਦੇ ਆਲੇ ਦੁਆਲੇ ਫਿਲਮਾਂ ਹੁੰਦੀਆਂ, ਪਰ ਉਹ ਡਾਇਰੈਕਟਰ ਦਾ ਵਿਜ਼ਨ ਹੁੰਦਾ।
ਜੀ।
ਸੋ ਉਹਨਾਂ ਦਾ ਵਿਜ਼ਨ ਸੀ। ਸੋ ਜਿੰਨਾ ਤੁਸੀਂ ਐਕਸ਼ਨ ਦੇਖ ਰਹੇ ਹੋ, ਜਿੰਨੀਆਂ ਚੀਜ਼ਾਂ ਦੇਖ ਰਹੇ ਹੋ, ਸਾਰਾ ਉਹਨਾਂ ਦਾ ਵਿਜ਼ਨ ਆ।
ਇੱਕ ਨਾ ਵੈਸੇ ਚਲੋ ਇਹ ਅੱਛੀ ਚੀਜ਼ ਹੁੰਦੀ ਹੈ ਜਦੋਂ ਆਪਾਂ ਕੋਈ ਵੀ ਬੇਬਾਕ, ਜਦੋਂ ਕੋਈ ਵੀ ਇਨਸਾਨ ਬੋਲਦਾ ਆਪਣੇ ਪੁਆਇੰਟ ਦੀ ਗੱਲ ਕਰਦਾ, ਬਟ ਜਿੱਦਾਂ ਕਿ ਮੈਂ ਆਬਜ਼ਰਵ ਕਰਦਾ ਚੀਜ਼ਾਂ ਦਾ, ਇਹਨਾਂ ਦਾ ਕਿਤੇ ਨਾ ਕਿਤੇ ਨੁਕਸਾਨ ਵੀ ਹੋ ਜਾਂਦਾ। ਤੁਸੀਂ ਫੀਲ ਕਰਦੇ ਇਸ ਚੀਜ਼ ਨੂੰ ਵੀ ਜਿੱਦਾਂ ਤੁਸੀਂ ਵੀ ਹਰ ਇੱਕ ਗੱਲ ਕਿਸੇ ਚੀਜ਼ ਨੂੰ ਵੀ ਲੈ ਕੇ ਤੁਸੀਂ ਬੇਬਾਕ ਕਹਿ ਦਿੰਦੇ ਹੋ ਵੀ ਕਿਤੇ ਨਾ ਕਿਤੇ ਯਾਰ ਇਹਦਾ ਨੁਕਸਾਨ ਵੀ ਹੁੰਦਾ?
ਮੈਂ ਨਾ ਪਰਮਾਤਮਾ 'ਤੇ ਬੜਾ ਵਿਸ਼ਵਾਸ ਰੱਖਦਾ। ਮੈਂ ਬੋਲਣ ਲੱਗਾ ਇਹ ਨਹੀਂ ਸੋਚਦਾ ਕਿ ਇਹਦੇ ਨਾਲ ਕਿਸੇ ਇਹਦੇ ਨਾਲ ਮੇਰਾ ਕੋਈ ਨੁਕਸਾਨ ਹੋ ਰਿਹਾ। ਮੈਂ ਇਹਦੇ ਨਾਲ ਇਹ ਸੋ ਇਹ ਜ਼ਰੂਰ ਸੋਚਦਾ ਕਿ ਮੇਰੇ ਕੰਮ ਕਰਨ ਦੇ ਨਾਲ ਜਾਂ ਮੈਂ ਕਿਸੇ ਦਾ ਨੁਕਸਾਨ ਕੀਤਾ, ਮੈਂ ਕਿਸੇ ਨੂੰ ਝੂਠ ਬੋਲਿਆ। ਜੇ ਦੋਵੇਂ ਗੱਲਾਂ 'ਚੋਂ ਕੋਈ ਗੱਲ ਸੱਚ ਨਹੀਂ ਗੀ, ਜੇ ਮੈਂ ਕਿਸੇ ਦਾ ਨੁਕਸਾਨ ਨਹੀਂ ਕਰ ਰਿਹਾ, ਜੇ ਮੈਂ ਝੂਠ ਨਹੀਂ ਬੋਲ ਰਿਹਾ, ਤਾਂ ਫਿਰ ਮੈਂ ਬਸ ਪਰਮਾਤਮਾ ਦੇ ਅੱਗੇ ਹਾਜ਼ਰ ਨਾਜ਼ਰ ਰੱਖ ਕੇ ਗੱਲ ਕਹਿਣਾ ਹਮੇਸ਼ਾ ਜ਼ਿੰਦਗੀ 'ਚ।
ਬਿਲਕੁਲ।
ਅਤੇ ਮੈਂ ਕਦੀ ਬੰਦਿਆਂ ਨੂੰ ਅੱਗੇ ਰੱਖ ਕੇ ਗੱਲ ਨਹੀਂ ਰੱਖਦਾ, ਮੈਂ ਪਰਮਾਤਮਾ ਨੂੰ ਰੱਖਦਾ। ਅਤੇ ਉਹਦੇ ਲਈ ਪਹਿਲਾਂ ਮੈਨੂੰ ਆਪਦੇ ਆਪ ਨਾਲ ਪੂਰੀ ਓਨੈਸਟੀ ਦਿਖਾਉਣੀ ਪੈਂਦੀ ਆ ਕਿ ਮੈਨੂੰ ਐ ਆਪਦੇ ਆਪ ਨੂੰ ਮੈਂ ਜੇ ਮੈਂ ਗਲਤ ਹਾਂ ਮੈਂ ਕਹਿ ਦਿੰਦਾ ਮੈਂ ਗਲਤ ਹਾਂ, ਪਰ ਜੇ ਮੈਂ ਗਲਤ ਨਹੀਂ ਹਾਂ, ਜੇ ਮੇਰੇ ਨਾਲ ਕੋਈ ਗੱਲ ਕੋਈ ਬੰਦਾ ਵੀ ਧੱਕਾ ਕਰੇ, ਉਹ ਆਪਣੇ ਗੁਰੂ ਵੀ ਕਹਿੰਦੇ ਆ ਨਾ ਆਪਾਂ ਨਹੀਂ ਸਹਿਣਾ।
ਹੂੰ ਨਹੀਂ ਨਹੀਂ, ਮੇਰੀ ਤੇ ਪੀਰੀ ਦੋ ਤਲਵਾਰਾਂ ਤਾਂ ਹੀ ਧਾਰਨ ਕਰਾਈਆਂ ਗਈਆਂ ਸੀ।
ਹਾਂਜੀ ਹਾਂਜੀ। ਸੋ ਮੈਨੂੰ ਮੈਂ ਨਾ ਇਸ ਚੀਜ਼ 'ਤੇ ਬਲੀਵ ਕਰਦਾ, ਮੈਂ ਪਰਮਾਤਮਾ ਦਾ ਬੜਾ ਸ਼ੁਕਰ ਕਰਦਾ ਅਤੇ ਮੈਂ ਆਪਦਾ ਕੰਮ ਇਮਾਨਦਾਰੀ ਨਾਲ ਕਰਦਾ।
ਇੱਕ ਨਾ ਇਹ ਮੈਂ ਪੜ੍ਹਦਾ ਸੀਗਾ, ਉਹ ਕਹਿੰਦੇ ਵੀ ਜਿੱਦਾਂ ਜਿੱਦਾਂ ਨਾ ਸ- ਜਿਹੜੇ ਅੱਛੇ ਬੰਦੇ ਹੁੰਦੇ ਆ ਉਹ ਜ਼ਿੰਦਗੀ ਦੇ ਵਿੱਚ ਤਰੱਕੀ ਕਰਦੇ ਜਾਂਦੇ ਆ, ਉੱਦਾਂ ਉੱਦਾਂ ਸੁਭਾਅ ਦੇ ਵਿੱਚ ਨਿਭਦੇ ਜਾਂਦੇ ਆ।
ਹਾਂਜੀ ਹਾਂਜੀ।
ਆਪਣੇ ਅੰਦਰ ਇਹ ਚੀਜ਼ ਤੁਸੀਂ ਮਹਿਸੂਸ ਕੀਤੀ ਵੀ ਹੁਣ ਵੀ ਜਿੱਦਾਂ ਜਿੱਦਾਂ ਪਰਮਾਤਮਾ ਨੇ ਤਰੱਕੀ ਦਿੱਤੀ ਆ ਵੀ ਬਹੁਤ ਚੀਜ਼ਾਂ ਮੈਂ ਇਗਨੋਰ ਕਰਨ ਵੀ ਲੱਗ ਪਿਆ, ਵੀ ਮੇਰੇ ਅੰਦਰ ਠਹਿਰਾਓ ਆ ਗਿਆ?
ਮੈਨੂੰ ਇਹਦੀ ਡੈਫੀਨੇਸ਼ਨ ਵੀ ਨਹੀਂ ਪਤਾ, ਮੈਨੂੰ ਇਸ ਚੀਜ਼ ਦਾ ਮੈਨੂੰ ਇਹ ਪਤਾ ਨਹੀਂ ਲੱਗਦਾ ਇਹ ਗੱਲ ਦਾ ਕਿ ਮੈਨੂੰ ਮੈਨੂੰ ਪਤਾ ਆ ਹਨਾ, ਮੈਨੂੰ ਪਤਾ ਨਹੀਂ ਹੈਗਾ ਕੁਛ ਵੀ।
ਓਕੇ ਜੀ, ਬਿਲਕੁਲ ਜੀ, ਜੀ
ਮੈਂ ਪਹਿਲਾਂ ਹੀ ਕਹਿ ਦਿੰਦਾ ਮੈਨੂੰ ਕੁਛ ਪਤਾ ਨਹੀਂ, ਨਾ ਹੀ ਮੈਨੂੰ ਪਤਾ ਕਿ ਮੈਂ ਮੇਰੇ 'ਚ ਕੀ ਬਦਲਾਅ ਆਇਆ, ਮੈਂ ਕੀ ਚੇਂਜ ਕਰ ਲਿਆ।
ਜੀ
ਮੈਨੂੰ ਇੱਦਾਂ ਲੱਗਦਾ ਕਿ ਜਿਹੜਾ ਚੰਗਾ ਇਨਸਾਨ ਆ ਉਹ ਰਾਹ ਬਣ, ਜੇ ਤੁਸੀਂ ਉਹ ਰਾਹ 'ਤੇ ਤੁਰਦੇ ਆ ਅਤੇ ਤੁਹਾਨੂੰ ਚਾਰ ਪੰਜ ਚੀਜ਼ਾਂ ਹੀ ਨੇ ਜਿਹੜੀਆਂ ਤੁਹਾਨੂੰ ਆਪਣੀ ਜ਼ਿੰਦਗੀ 'ਚੋਂ ਕੱਢਣੀਆਂ ਪੈਂਦੀਆਂ।
ਜੀ
ਉਸ ਆਪਣੇ ਗੁਰੂ ਕਹਿ ਕੇ ਗਏ ਨੇ, ਆਪਣੇ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ, ਲੋਭ ਮੋਹ ਹੰਕਾਰ ਆਪਾਂ ਨੂੰ ਛੱਡਣਾ ਪੈਂਦਾ।
ਜੀ, ਬਿਲਕੁਲ
ਸੋ ਉਹ ਕਿਤੇ ਵੀ ਹੋ ਤੁਸੀਂ, ਜੋ ਤੁਸੀਂ ਆਹ ਚਾਰ ਚੀਜ਼ਾਂ ਛੱਡਦੇ ਤੁਹਾਡੀ ਜ਼ਿੰਦਗੀ ਉਵੇਂ ਵਧੀਆ ਹੋ ਜਾਂਦੀ ਆ।
ਬਿਲਕੁਲ
ਸੋ ਮੇਰੀ ਕੋਸ਼ਿਸ਼ ਵੀ ਇਹ ਹੁੰਦੀ ਕਿ ਮੈਂ ਕੋਈ ਲਾਲਚ ਨਾ ਕਰਾਂ, ਕਿਸੇ ਦਾ ਨੁਕਸਾਨ ਨਾ ਕਰਾਂ, ਕਿਸੇ ਨੂੰ ਝੂਠ ਨਾ ਬੋਲਾਂ, ਕਿਸੇ ਦਾ ਫਾਇਦਾ ਨਾ ਚੱਕਾਂ।
ਜੀ,
ਜਦੋਂ ਆਹ ਚਾਰ ਚੀਜ਼ਾਂ ਨੂੰ ਤੁਸੀਂ ਲੋ- ਨੇੜੇ ਜਾ ਜਾ ਕੇ ਕੋਸ਼ਿਸ਼ ਕਰਦੇ ਆ, ਕਿਉਂਕਿ ਇਨਸਾਨ ਆ, ਗਰੀਡੀ ਹੈਗੇ ਆ, ਲਾਲਚੀ ਹੈਗੇ ਆ, ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਕੋਈ ਸ਼ਰਾਰਤ, ਕੋਈ ਗਲਤ ਗੱਲ ਆ ਜਾਂਦੀ ਆ।
ਬਿਲਕੁਲ
ਸੋ ਜਿੰਨੀ ਕਰੀਬ ਤੋਂ ਕਰੀਬ ਜਾ ਕੇ ਤੁਸੀਂ ਇਹਨਾਂ ਚੀਜ਼ਾਂ ਤੋਂ ਦੂਰ ਰਹਿੰਦੇ, ਤੁਸੀਂ ਫਿਰ ਚੇਂਜ ਹੁੰਦੇ ਜਾਂਦੇ ਆਪਣੇ ਆਪ।
ਬਿਲਕੁਲ, ਇਹ ਤਾਂ ਗੱਲ। ਇਹ ਜਦੋਂ ਨਾ ਇਹ ਤੁਸੀਂ ਲਾਸਟ ਵੀ ਮੈਡਲ ਵੀ ਐਕਸ਼ਨ ਫਿਲਮ ਕੀਤੀ ਸੀ ਨਾ, ਉਹਦੇ ਵਿੱਚ ਵੀ ਜਦੋਂ ਘੋੜੇ ਵਾਲਾ ਸੀਨ ਕਰਦੇ ਡਿੱਗੇ, ਉਦੋਂ ਵੀ ਸੱਟ ਲੱਗੀ, ਉਹ ਵੀ ਹੈ ਨਾ, ਉਸ ਤੋਂ ਬਾਅਦ ਫੇਰ ਐਕਸ਼ਨ ਕਰਨਾ, ਉਹ ਵੀ ਨੈਕਸਟ ਲੈਵਲ ਦਾ ਕਰਨਾ, ਪ੍ਰੈਪਰੇਸ਼ਨ ਬਹੁਤ ਨੈਕਸਟ ਲੈਵਲ ਦੀ ਕੀਤੀ ਗਈ ਹੈ ਇਸ ਵਾਰ, ਕਿਉਂਕਿ ਡਰ ਤਾਂ ਹੁੰਦਾ ਹੀ ਹੈ ਭਾਜੀ, ਮਤਲਬ ਵੀ ਜੇ ਜਦੋਂ ਆਪਾਂ ਐਕਸ਼ਨ ਕਰਦੇ ਹਾਂ ਕਿੰਨਾ ਕੁ ਤੁਸੀਂ ਮਤਲਬ ਆਪਾਂ ਕਹਿੰਦੇ ਹਾਂ ਵੀ ਉਹ ਧੋਖਾ ਦੇ ਦਿੰਦਾ, ਕੁਛ ਚੀਜ਼ਾਂ ਤਾਂ ਰੀਅਲ ਕਰਨੀਆਂ ਹੀ ਪੈਂਦੀਆਂ।
ਭਾਈ ਜਦੋਂ ਅੱਜ ਟ੍ਰੇਲਰ ਆਉਣਾ ਸੀ ਤੇ ਮੈਂ ਖਾਧਾ ਨਹੀਂ ਆ ਸਵੇਰ ਦਾ ਕੁਛ, ਮੈਨੂੰ ਭੁੱਖ ਬੜੀ ਲੱਗੀ ਆ ਨਾ, ਤਾਂ ਹੀ ਵਿੱਚੇ ਖਾਈ ਜਾਂਦਾ।
ਹੂੰ ਜੀ
ਇੱਦਾਂ ਹੀ ਜਦੋਂ ਫਿਲਮ ਦਾ ਕੰਮ ਚੱਲਦਾ ਨਾ ਭਾਜੀ, ਉਦੋਂ ਮੈਂ ਮੇਰੇ ਕੋਲੋਂ ਕੁਛ ਖਾਧਾ ਪੀਤਾ ਘੱਟ ਜਾਂਦਾ, ਧਿਆਨ ਨਹੀਂ ਹੁੰਦਾ।
ਹੂੰ ਹੂੰ
ਸੋ ਆਪਾਂ ਆਪਣੀ ਕੋਸ਼ਿਸ਼ ਹੁੰਦੀ ਆ ਆਪਾਂ ਉਹਦੇ 'ਚ ਦਸ ਹਜ਼ਾਰ ਪਰਸੈਂਟ ਦਈਏ ਕਿ ਇੰਨੀ ਜਾਨ ਲਾ ਦਿਓ ਕਿ ਯਾਰ ਮਜ਼ਾ ਆ ਜਾਏ ਦੇਖਣ ਵਾਲੇ ਨੂੰ ਵੀ, ਕੰਮ ਕਰਨ ਕਰਨ 'ਚ ਵੀ, ਅਤੇ ਪਰਮਾਤਮਾ ਮਜਬੂਰ ਹੋ ਜਾਏ ਤੁਹਾਨੂੰ ਦੇਣ 'ਚ।
ਹੂੰ ਹੂੰ ਦੇਣ ਜੀ,
ਤੁਸੀਂ ਇੰਨੀ ਮਿਹਨਤ ਕਰੋ। ਜਦੋਂ ਤੁਸੀਂ ਪਰਮਾਤਮਾ ਤੋਂ ਮੰਗਦੇ ਹੋ, ਜੇ ਤੁਸੀਂ ਉਹ ਤੁਹਾਨੂੰ ਦੇ ਨਹੀਂ ਨਾ ਰਿਹਾ, ਤੇ ਤੁਹਾਡੀ ਤੁਹਾਡੀ ਜਾਂ ਤਾਂ ਮੰਗ 'ਚ ਕਮੀ ਆ ਜਾਂ ਤੁਹਾਡੇ ਕੰਮ ਕਰਨ 'ਚ ਕਮੀ ਆ।
ਹੂੰ ਕੰਮ ਕਰਨ ਚ
ਜੇ ਤੁਸੀਂ ਕੰਮ ਵਧੀਆ ਕਰਦੇ ਤੁਹਾਨੂੰ ਮੰਗਣ ਦੀ ਲੋੜ ਨਹੀਂ ਪੈਂਦੀ।
ਮੰਗਣ ਦੀ
ਜੇ ਤੁਸੀਂ ਮੰਗ ਰਹੇ ਹੋ ਫਿਰ ਇਹਦਾ ਮਤਲਬ ਤੁਸੀਂ ਕੋਈ ਕੰਮ 'ਚ ਵੀ ਗੜਬੜ ਕੀਤੀ ਆ।
ਜੀ, ਬਿਲਕੁਲ
ਸੋ ਮੈਂ ਕੰਮ ਵੀ ਦਸ ਹਜ਼ਾਰ ਪਰਸੈਂਟ ਕਰਦਾ ਅਤੇ ਮੈਂ ਮੰਗਦਾ ਵੀ ਦਸ ਹਜ਼ਾਰ ਪਰਸੈਂਟ ਹੀ ਆ, ਮੈਂ ਦੋਵੇਂ ਪਾਸੇ ਰੱਖਦਾ।
ਜੀ। ਮਤਲਬ ਪਰਿਵਾਰ ਤੋਂ ਵੈਸੇ ਬੰਦੇ ਨੂੰ ਮੰਗ ਲੈਣਾ ਚਾਹੀਦਾ, ਕੋਈ ਸ਼ਰਮ ਨਹੀਂ ਕਰਨੀ ਚਾਹੀਦੀ ਹੈ ਨਾ। ਬਿਲਕੁਲ।
ਜੇ ਤਾਂ ਤੁਸੀਂ ਪਰਮਾਤਮਾ ਨੂੰ ਪਿਓ ਮੰਨਦੇ ਹੋ ਤਾਂ ਤੁਸੀਂ ਪਿਓ ਤੋਂ ਮੰਗਣ ਤੋਂ ਸੰਗ ਨਹੀਂ ਕਰਦੇ।
ਹੂੰ ਨਹੀਂ ਸੰਗ
ਜੇ ਤੁਸੀਂ ਪਰਮਾਤਮਾ ਨੂੰ ਐ ਮੰਨਦੇ ਹੋ ਕਿ ਬਾਹਰ ਆ ਕਿਤੇ ਪਰਮਾਤਮਾ, ਤੇ ਫਿਰ ਉਹ ਤੁਹਾਨੂੰ ਦੱਸਿਆ ਸਹੀ ਨਹੀਂ ਗਿਆ, ਪਰਮਾਤਮਾ ਤੁਹਾਡੇ ਅੰਦਰ ਹੀ ਆ।
ਹੂੰ ਬਿਲਕੁਲ।
ਤੁਸੀਂ ਆਪਦੇ ਅੰਦਰ ਤੋਂ ਹੀ ਆਪਦੇ ਲਈ ਚੀਜ਼ ਮੰਗਣੀ ਆ, ਐਂਡ ਉਹ ਚੀਜ਼ ਮੰਗਣ ਲਈ ਤੁਹਾਨੂੰ ਇੰਨੇ ਇਮਾਨਦਾਰ ਅਤੇ ਇੰਨੀ ਓਨੈਸਟ ਹੀ ਤੁਹਾਡੇ ਅੰਦਰ ਹੋਣੀ ਚਾਹੀਦੀ ਆ ਕਿ ਤੁਹਾਡੇ ਮੰਗਣ ਤੋਂ ਪਹਿਲਾਂ ਪੂਰੀ ਹੋ ਜਾਏ।
ਵੈਸੇ ਜੇ ਨਾ ਫਿਲਮਾਂ ਦਾ ਬਿਜ਼ਨਸ ਆ, ਜਿੰਨਾ ਹਿੱਟ ਔਰ ਫਲੋਪ ਦਾ ਜਿੰਨਾ ਕੁ ਅਸੀਂ ਸਮਝੇ ਚੀਜ਼ ਨੂੰ ਵੀ ਕੋਈ ਸ਼ੋਰਟੀ ਨਾ ਕਿਸੇ ਵੀ ਚੀਜ਼ ਨੂੰ ਲੈ ਕੇ, ਬਟ ਫਿਰ ਵੀ ਮੈਂ ਤੁਹਾਡੇ ਐਕਸਪੀਰੀਅੰਸ ਤੋਂ ਜਾਣਨਾ ਚਾਹੁੰਦਾ ਵੀ ਤੁਹਾਨੂੰ ਕੀ ਲੱਗਦਾ ਵੀ ਆਹ ਆਹ ਪੈਰਾਮੀਟਰਸ ਤੇ ਵਰਕ ਕੀਤਾ ਜਾਵੇ ਤਾਂ ਫਿਰ ਆਪਾਂ ਫਿਲਮ ਇੱਕ ਕਾਮਯਾਬ ਬਣਾ ਸਕਦੇ ਹਾਂ, ਕਿਉਂਕਿ ਇੱਕ ਤੁਸੀਂ ਪਾਰਟ ਮੈਂ ਕਹਿੰਦਾ ਫਿਫਟੀ ਪਰਸੈਂਟ ਤੁਸੀਂ ਡਨ ਕਰ ਲਿਆ, ਹੁਣ ਫਿਫਟੀ ਪਰਸੈਂਟ ਹੈਗੀ ਇਹਦੀ ਡਿਸਟ੍ਰੀਬਿਊਸ਼ਨ, ਇਹਦੀ ਮਾਰਕੀਟਿੰਗ, ਜਿਹੜੀਆਂ ਉਹ ਚੀਜ਼ਾਂ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰਦੀਆਂ ਇਸ ਬਿਜ਼ਨਸ ਦੇ ਵਿੱਚ।
ਫਿਲਮ ਨੂੰ ਥੀਏਟਰ 'ਚ ਲੈ ਕੇ ਜਾਣ ਤੱਕ ਨਾ ਹਰ ਬੰਦੇ ਦਾ ਬਹੁਤ ਵੱਡਾ ਰੋਲ ਆ।
ਬਿਲਕੁਲ
ਫਿਲਮ ਨੂੰ ਪੈਸੇ ਲਾ ਕੇ ਪ੍ਰੋਡਿਊਸਰ ਬਣਾਉਂਦਾ, ਐਕਟਰ ਐਕਟਿੰਗ ਕਰਦਾ, ਡਾਇਰੈਕਟਰ ਡਾਇਰੈਕਸ਼ਨ ਕਰ ਜਾਂਦਾ, ਰਾਈਟਰ ਰਾਈਟ ਲਿਖ ਜਾਂਦਾ।
ਬਿਲਕੁਲ
ਫਿਲਮ ਬਣਨ ਤੋਂ ਪਹਿਲਾਂ ਬਾਅਦ ਡਿਸਟ੍ਰੀਬਿਊਟਰ ਦਾ ਕੰਮ ਹੁੰਦਾ ਕਿ ਉਸ ਫਿਲਮ ਦੇ ਨਾਲ ਇਮਾਨਦਾਰੀ ਦੇ ਨਾਲ ਕੰਮ ਕਰਨਾ।
ਜੀ
ਉਹ ਪਰਮਾਤਮਾ ਦੀ ਮਿਹਰ ਹੋਵੇ, ਤੁਹਾਨੂੰ ਵਧੀਆ ਬੰਦੇ ਮਿਲ ਜਾਂਦੇ।
ਹੂੰ
ਪਰਮਾਤਮਾ ਦੀ ਕਿਤੇ ਤੁਹਾਡੇ ਕੋਲ ਕੋਈ ਗਲਤੀ ਹੋਵੇ ਜਾਂ ਤੁਹਾਡੀ ਕਿਸਮਤ ਜਾਂ ਤੁਹਾਡਾ ਟਾਈਮ ਮਾੜਾ ਹੋਵੇ, ਤੁਹਾਨੂੰ ਕੋਈ ਮਾੜਾ ਬੰਦਾ ਟੱਕਰ ਜਾਂਦਾ, ਫਿਲਮ ਖਰਾਬ ਵੀ ਹੋ ਜਾਂਦੀ ਹੈ। ਪਰ ਉਹ ਜੇ ਚੰਗੀ ਫਿਲਮ ਆ, ਉਹ ਆਈਦਰ ਥੀਏਟਰ 'ਚ ਬਹੁਤ ਚੱਲੂਗੀ, ਜੇ ਤੁਹਾਡਾ ਥੀਏਟਰ ਦੇ ਵਿੱਚ ਵਧੀਆ ਨਹੀਂ ਚੱਲੀ ਤਾਂ ਉਹ ਟੀਵੀਆਂ 'ਤੇ ਜ਼ਰੂਰ ਚੱਲੂਗੀ, ਪਰ ਚੱਲੂਗੀ ਜ਼ਰੂਰ।
ਚੱਲੂਗੀ ਚੱਲੂਗੀ ਜ਼ਰੂਰ। ਤੇ ਸਾਨੂੰ ਇਸ਼ਾਰੇ ਹੋਣ ਲੱਗ ਪਿਆ, ਗੱਲਾਂ ਬਾਤਾਂ ਦਾ ਸਿਲਸਿਲਾ ਤਾਂ ਆਪਾਂ ਚਾਹੁੰਦੇ ਸੀ ਵੀ ਲੰਬਾ ਹੁੰਦਾ ਰਹੇ, ਕਿਉਂਕਿ ਮੁਲਾਕਾਤ ਬਹੁਤ ਘੱਟ ਹੁੰਦੀ ਆ। ਚੰਗਾ ਲੱਗਦਾ ਭਾਜੀ, ਦੇਖੋ ਜਦੋਂ ਨਾ ਵੀ ਆਪਾਂ ਬੰਦੇ ਦੇਖਦੇ ਆ ਵੀ ਮਿਹਨਤ ਕਰਕੇ ਉੱਠੇ ਆ, ਅਸੀਂ ਤੁਹਾਡੀ ਜਰਨੀ ਦੇਖੀ ਹੋਈ ਆ, ਟਸ਼ਨ ਦਾ ਪੈਗ ਮਤਲਬ ਕਿੱਦਾਂ ਹੁੰਦਾ ਸੀਗਾ, ਤੇ ਪਰਮਾਤਮਾ ਨੇ ਭਾਗ ਲਾਇਆ, ਇੱਦਾਂ ਮਿਹਨਤ ਕਰਦੇ ਰਹੋ।
ਜੀ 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 ਹਾਂਜੀ ਹਾਂਜੀ
ਤੇ thank you so much ਭਾਜੀ, thank you.
Thank you ਭਾਜੀ, thank you so much ਭਾਜੀ, thank you. Film ਦੇਖ ਕੇ ਆਇਓ।
ਤੇ ਮੇਰਾ ਬਰਥਡੇ ਉਦਣ, ਉਹ ਤਾਂ ਮੁਬਾਰਕਾਂ, thank you.
ਉਹ ਉਹ ਲੈ ਮੁਬਾਰਕਾਂ ਯਾਰ, ਬਹੁਤ ਵਧੀਆ, ਵੈਰੀ ਗੁੱਡ।
ਜ਼ਰੂਰ ਦੇਖਾਂਗੇ Je Jatt Vigad Gya ਸਤਾਰਾਂ ਮਈ ਨੂੰ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।